ਤਿੰਨ ਤਰ੍ਹਾਂ ਦੀਆਂ ਗਰੰਟੀਜ਼ ਦਿੱਤੀਆਂ ਜਾ ਰਹੀਆਂ। ਮੋਦੀ ਕੀ ਗਰੰਟੀ, ਕਾਂਗਰਸ ਆਪਣੀ ਗਰੰਟੀ ਦੇ ਰਹੀ ਹੈ, ਕੱਲ ਜਿਹੜੇ ਕੇਜਰੀਵਾਲ ਸਾਹਿਬ ਉਹਨਾਂ ਨੇ ਆਪਣੀ ਗਰੰਟੀ ਦਿੱਤੀ ਹੈ। ਸੋ ਪਬਲਿਕ ਕਿੱਥੇ ਵਿਸ਼ਵਾਸ ਕਰੇ, ਕਿਹਦੀ ਗਰੰਟੀ ਜਿਹੜੀ ਹੈ ਉਹ ਜ਼ਿਆਦਾ ਜਿਹੜੀ ਹੈ, ਜਿਹ 'ਚ ਵੇਟ ਹੈ ਉਹ?
ਵੇਟ ਜਿਹੜਾ ਹੈ ਉਹ ਵੇਟ ਮੈਂ ਕਹਿੰਦੀ ਹਾਂ, ਮੈਂ ਕਿਹਾ ਜਿਹੜਾ ਇਲੈਕਸ਼ਨ ਦਾ ਟਾਈਮ ਹੁੰਦਾ ਹੈ ਨਾ, ਉਹ ਰਿਪੋਰਟ ਕਾਰਡ ਦੇਣ ਦਾ ਟਾਈਮ ਹੁੰਦਾ ਹੈ, ਰਿਪੋਰਟ ਕਾਰਡ ਵੈਰੀਫਾਈ ਕਰਨ ਦਾ ਟਾਈਮ ਹੁੰਦਾ ਹੈ। ਤੁਸੀਂ 10 ਸਾਲ ਦੀ ਸਪੀਡ ਤੇ ਸਕੇਲ ਵੇਖੋ, ਜਿਹੜਾ ਮੋਦੀ ਸਰਕਾਰ ਦੇ ਕੰਮ ਨੇ, ਜਿਹੜੇ ਬਾਕੀਆਂ ਦੇ ਕੰਮ ਨੇ ਉਹਨਾਂ ਨੂੰ ਵੇਖ ਲਓ। ਇਹ ਜਿਹੜਾ ਕੇਜਰੀਵਾਲ ਹੈ, ਮੈਂ ਇਹਨੂੰ ਫਰਜ਼ੀਵਾਲ ਕਹਿੰਦੀ ਹਾਂ। ਔਰ ਫਰਜ਼ੀਵਾਲ ਦਾ ਰੀਜ਼ਨ ਹੈ ਕਿ ਜਿੰਨੇ ਫਰਜ਼ੀਵਾੜੇ ਨੇ ਇਹਨਾਂ ਨੇ ਕਰਕੇ ਦਿੱਤੇ ਨੇ। ਉਹ ਸ਼ਰਾਬ ਘੋਟਾਲਾ ਤੇ ਇੱਕ ਚੀਜ਼ ਹੈ, ਸਕੂਲ ਦਾ ਘੋਟਾਲਾ, 4000 ਕਮਰੇ ਬਣਾਏ ਨੇ, ਕਹਿੰਦੇ ਨਵੇਂ ਸਕੂਲ ਬਣਾਤੇ। 4000 ਜਿਹੜੇ ਕਮਰੇ ਬਣੇ ਨੇ, ਉਹ ਬਿਲਿੰਗ ਜਿਹੜੀ ਹੈ ਉਹ 7000 ਤੋਂ ਵੱਧ ਸਕੂਲਾਂ ਕਮਰਿਆਂ ਦੀ ਹੈ। ਮੁਹੱਲਾ ਕਲੀਨਿਕ ਦਾ ਸਿਆਪਾ ਰੋਲਾ ਪਾਇਆ ਹੋਇਆ, ਪਰ ਮੁਹੱਲਾ ਕਲੀਨਿਕ ਜਾ ਕੇ ਵੇਖੋ ਤੇ 11,000 ਤੋਂ ਵੱਧ ਜਿਹੜੇ ਨੇ ਉੱਥੇ ਪੇਸ਼ੈਂਟ ਦੀ ਸੰਖਿਆ, ਪੇਸ਼ੈਂਟ ਦੇ ਅੱਗੇ ਨਾ ਫੋਨ ਨੰਬਰ ਪਾਣਾ ਪੈਂਦਾ ਹੈ, ਉੱਥੇ ਪਾਇਆ ਹੋਇਆ ਨਿਲ, ਜ਼ੀਰੋ। ਬਾਕੀ 3-4 ਹਜ਼ਾਰ ਤੇ ਪਾਇਆ ਹੋਇਆ 99999, ਫਿਰ ਬਾਕੀ 3-4 5 ਹਜ਼ਾਰ ਤੇ ਪਾਇਆ ਹੋਇਆ 1 2 3 4 5, ਤਾਂ ਕਿ ਕੋਈ ਵੈਰੀਫਿਕੇਸ਼ਨ ਹੀ ਨਾ ਹੋਏ ਕਿ ਕਿੰਨਾ ਕੋਈ ਆਇਆ, ਕਿੰਨੇ ਦਵਾਈਆਂ ਲਿੱਤੀਆਂ, ਕਿੰਨੇ ਨਹੀਂ ਲਿੱਤੀਆਂ। ਹੋਰ ਤੋਂ ਹੋਰ ਉੱਥੇ ਜਾ ਕੇ ਤੁਸੀਂ ਵੇਖੋਗੇ ਤੇ ਜਿਨੇ ਡਾਇਗਨੋਸਟਿਕ ਟੈਸਟ ਨੇ, ਐਕਸਰੇ ਕਰਾਉਣਾ, ਬਾਕੀ ਕੁਝ ਕਰਨਾ, ਖੂਨ ਦੀ ਜਾਂਚ ਕਰਨੀ ਹੈ, ਉਹ ਸਾਰੇ ਟੈਸਟ ਪ੍ਰਾਈਵੇਟ ਤੇ ਲਿਖੇ ਹੋਏ ਨੇ। ਪ੍ਰਾਈਵੇਟ ਵਾਲਿਆਂ ਦੇ ਨਾਲ ਮਿਲ ਕੇ ਜਿਹੜੀ ਰਲ ਮਿਲ ਕਰਕੇ ਇਹਨਾਂ ਨੇ ਹੇਰਾ ਫੇਰੀਆਂ ਕੀਤੀ ਨੇ, ਇਸ ਕਰਕੇ ਇਹ ਧੰਦਾ ਚੱਲ ਰਿਹਾ।
ਉਹਨਾਂ 10 ਗਰੰਟੀ 'ਚ ਕਿਹਾ ਕਿ ਚਾਈਨਾ ਤੋਂ ਜਿਹੜੀ ਜ਼ਮੀਨ ਹੈ ਅਸੀਂ ਵਾਪਸ ਲਵਾਂਗੇ, ਹੋਰ ਬੜੇ ਸਟੈਪ ਲਵਾਂਗੇ।
ਉਹ ਮੇਰੀ ਗੱਲ ਸੁਣੋ ਜੀ, ਇਹਨੇ ਰੋਹਿੰਗਿਆਂ ਨੂੰ ਤੇ ਕੱਢਿਆ ਨਹੀਂ ਦਿੱਲੀੋਂ, ਉਹ ਜ਼ਿੰਮੇਵਾਰੀ ਇਹਦੀ ਸੀ ਨਾ। ਇਹਨੇ ਕੋਈ ਕੰਮ ਨਹੀਂ ਕੀਤਾ। ਇਹਨੇ ਕੋਈ ਜਿਹੜਾ ਬੰਦਾ ਦੇਸ਼ ਦੇ ਟੁਕੜੇ ਕਰਨ ਦੀ ਹੋਰ ਉਲਟੀ ਗੱਲਾਂ ਕਰਦਾ ਹੋਏ, ਜਿਹਨੇ ਪ੍ਰੂਫ ਮੰਗੇ ਹੋਣ ਕਿ ਆਰਮੀ ਨੇ ਸਰਜੀਕਲ ਸਟ੍ਰਾਈਕ ਕੀਤੀ ਨਹੀਂ ਕੀਤੀ, ਉਹਦੇ ਪ੍ਰੂਫ ਇਹਨੂੰ ਚਾਹੀਦੇ ਨੇ। ਜਿਹਨੇ ਆਕਸੀਜਨ ਨੂੰ ਲੈ ਕੇ ਦਿੱਲੀ ਨੂੰ ਬਰਬਾਦ ਕੀਤਾ ਡੈਲਟਾ ਵੇਵ 'ਚ, ਜਿਹਦਾ ਕੋਈ ਕਮਿਟਮੈਂਟ ਹੀ ਨਹੀਂ ਹੈ, ਉਹ ਚਾਈਨਾ ਤੋਂ ਲੈ ਕੇ ਆਏਗਾ ਜ਼ਮੀਨ? ਉਸ ਤੋਂ ਪੁੱਛੋ ਕਿ ਤੂੰ ਇੱਕ ਵਾਰੀ ਇਹ ਤੇ ਕਹਿ ਦੇ ਕਿ ਰੋਹਿੰਗਿਆਜ਼ ਨੂੰ ਮੈਂ ਕੱਢ ਦਿਆਂਗਾ, ਉਹ ਵੀ ਨਹੀਂ ਕਹਿੰਦਾ।
ਕਾਂਗਰਸ ਦੀ ਗਰੰਟੀਜ਼ ਕਿਵੇਂ ਦੇਖਦੇ ਹੋ? ਮਹਾਲਕਸ਼ਮੀ 'ਚ ਕਹਿ ਰਹੇ ਹੋ 1 ਲੱਖ ਹਰ ਪਰਿਵਾਰ ਨੂੰ ਦੇਣਗੇ ਔਰ ਇਸ ਤੋਂ ਇਲਾਵਾ ਐਮਐਸਪੀ ਜਿਹੜੀ ਹੈ ਉਹਨੂੰ ਕਾਨੂੰਨੀ ਗਰੰਟੀ ਦਿੱਤੀ ਜਾਏਗੀ ਉੱਤੇ।
ਕਾਂਗਰਸ ਨੇ, ਐਡੀਟਰ ਸਾਹਿਬ, ਮੇਰੀ ਗੱਲ ਸੁਣੋ, ਇਹ 1, 2, 4, 5, 10 ਸਾਲ ਸਰਕਾਰ 'ਚ ਨਹੀਂ ਰਹੇ ਨੇ, ਇਹ ਸੈਂਟਰ 'ਚ ਵੀ ਰਹੇ ਨੇ, ਸਟੇਟਸ 'ਚ ਵੀ ਰਹੇ ਨੇ। 70 ਸਾਲ ਦੀ ਆਜ਼ਾਦੀ ਦਾ ਤੁਸੀਂ ਹਿਸਾਬ ਲਾ ਲਓ। 70 ਸਾਲ ਦੀ ਆਜ਼ਾਦੀ 'ਚ ਇਹਨਾਂ ਨੇ ਦੇਸ਼ ਦਾ ਭੱਠਾ ਬਿਠਾਉਣ ਦਾ ਕੰਮ ਕੀਤਾ। ਫ੍ਰੈਜਾਈਲ 5, ਅੱਜ ਗਏ, ਕੱਲ੍ਹ ਗਏ, ਪਰਸੋਂ ਗਏ, ਇਹੋ ਜਿਹੀ ਹਾਲਤ ਇਹਨਾਂ ਨੇ ਪੈਦਾ ਕੀਤੀ ਦੇਸ਼ 'ਚ ਦੀ।
ਅਰਥ ਵਿਵਸਥਾ ਦੀ, ਇਕਨੋਮੀ ਦੀ। ਅੱਜ ਜਦੋਂ ਇਹਨੂੰ ਇਸਟੈਬਲਿਸ਼ ਕਰਕੇ ਆਪਾਂ ਪੰਜਵੀਂ ਅਰਥ ਵਿਵਸਥਾ ਬਣਾਤੀ ਹੈ, ਉਹ ਕੰਮ ਵੇਖੋ ਨਾ ਜੀ, ਕੰਮ ਬੋਲਦਾ ਹੈ। ਇੱਥੇ ਚੰਡੀਗੜ੍ਹ ਹੋਏ ਜਾਂ ਕਰਤਾਰਪੁਰ ਹੋਏ ਜਾਂ ਜਿਹੜਾ ਲੁਧਿਆਣੇ ਮੋੜ ਤੇ ਜਾਮ ਲੱਗਦਾ ਸੀ ਉਹ ਹੋਏ, ਚਾਹੇ ਬਾਕੀ ਗ੍ਰੀਨਵੇ ਕੋਰੀਡੋਰਸ ਹੋਣ, ਚਾਹੇ ਨੈਸ਼ਨਲ ਹਾਈਵੇਜ਼ ਹੋਣ, ਚਾਹੇ ਸੜਕਾਂ ਹੋਣ, ਚਾਹੇ ਦਵਾਈਆਂ ਹੋਣ, ਚਾਹੇ ਆਯੁਸ਼ਮਾਨ ਭਾਰਤ ਹੋਏ, ਚਾਹੇ ਜਨ ਔਸ਼ਧੀ ਹੋਏ, ਚਾਹੇ ਹਰ ਘਰ ਅੰਨ ਯੋਜਨਾ ਹੋਏ, ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਹੋਏ, 25 ਕਰੋੜ ਬੰਦਿਆਂ ਨੂੰ ਗਰੀਬੀ ਤੋਂ ਕੱਢਿਆ ਹੈ। ਇਹਨਾਂ ਨੇ ਸਿਰਫ ਨਾਰਾ ਦਿੱਤਾ, ਗਰੀਬੀ ਹਟਾਓ, ਉਹ ਗਰੀਬੀ ਨਹੀਂ ਹਟੀ, ਗਰੀਬ ਹਟ ਗਿਆ। ਹੁਣ ਗਰੀਬੀ ਹਟਾਉਣ ਦਾ ਕੰਮ ਜਿਹੜਾ ਹੈ ਉਹ ਚੱਲਿਆ ਹੈ ਤੇ ਪਿਛਲੇ 10 ਸਾਲ 'ਚ 25 ਕਰੋੜ ਬੰਦਿਆਂ ਨੂੰ ਗਰੀਬੀ ਤੋਂ ਬਾਹਰ ਲੈ ਕੇ ਆਏ ਨੇ। ਔਰ ਕਿੰਨੇ ਘਰ ਬਣਾਏ? 4 ਕਰੋੜ ਘਰ ਬਣਾਉਣ ਦਾ ਅਪਰੂਵਲ ਹੈ, 3 ਕਰੋੜ ਦੇ ਨੇੜੇ ਘਰ ਬਣ ਕੇ ਲੋਕਾਂ ਨੂੰ ਮਿਲ ਚੁੱਕੇ ਨੇ। 1 ਕਰੋੜ ਭੈਣਾਂ ਨੂੰ ਲੱਖਪਤੀ ਦੀਦੀ ਬਣਾਤਾ ਜਿਨ੍ਹਾਂ ਦੇ ਕੋਲ ਬੈਂਕ ਦੇ ਖਾਤੇ ਨਹੀਂ ਸੀ। 70 ਸਾਲ ਦੀ ਆਜ਼ਾਦੀ ਇਹਨਾਂ ਨੇ 8 ਕਰੋੜ ਬੰਦਿਆਂ ਦੇ ਕੋਲ ਬੈਂਕ ਦੇ ਖਾਤੇ ਸੀ, 120 ਤੇ ਅਸੀਂ ਤਾਂ ਵੀ ਸੀ। 120 ਕਰੋੜ ਬੰਦੇ ਰਹਿੰਦੇ ਨੇ ਦੇਸ਼ 'ਚ, 8 ਕਰੋੜ ਬੈਂਕ ਦੇ ਖਾਤੇ ਨੇ, ਫਾਈਨੈਂਸ਼ੀਅਲ ਇਨਕਲੂਜਨ ਹੀ ਨਹੀਂ ਹੈ। ਹੁਣ ਅਸੀਂ 52 ਕਰੋੜ ਖਾਤੇ 4 ਮਹੀਨੇ 'ਚ ਖੋਲ ਕੇ ਸਾਰਿਆਂ ਨੂੰ ਕੰਮ ਦੇ ਕੇ ਈਜ਼ੀ ਉਹਨਾਂ ਨੂੰ ਐਂਟਰਪ੍ਰੈਨਿਓਰ ਬਣਾਉਣ ਦਾ ਕੰਮ ਹੋਏ, ਸਟਾਰਟਅਪਸ ਦਾ ਕੰਮ ਹੋਏ, ਪਬਲਿਕ ਫੰਡਿੰਗ ਦਾ ਕੰਮ ਹੋਏ, ਡਿਫੈਂਸ ਦਾ ਕੰਮ ਹੋਏ, ਇਸਰੋ ਦਾ ਕੰਮ ਹੋਏ, ਕਿਹੜੀ ਥਾਂ ਬਚੀ ਹੈ ਉੱਥੇ ਅਸੀਂ ਕੰਮ ਨਹੀਂ ਕੀਤਾ? ਦੇਸ਼ ਦੀ ਭੱਠਾ ਬਿਠਾ ਦਿਆ ਸੀ। 66 ਪਾਵਰ ਜਨਰੇਸ਼ਨ ਸੈਂਟਰਸ ਬੰਦ ਪਏ ਸੀ ਕਿਉਂਕਿ ਕੋਇਲਾ ਘੁਟਾਲਾ ਕਰਕੇ ਬੈਠੇ ਸੀ। ਇਹ ਕੀ ਕਰਨਗੇ? ਇਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ। ਇਹਨਾਂ ਦਾ ਰਿਪੋਰਟ ਕਾਰਡ ਤੇ ਚੱਕ ਲਓ।